ਹਾਂਜੀ, ਹੁਣ ਜਿਹੜੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ, ਜਿਹਦੇ ਵਿੱਚ ਖਬਰਾਂ ਦੋ ਸੁਣਾਵਾਂਗੇ, ਜਿਹੜੀ ਇੱਕ ਕਰਨਲ ਮਾਮਲਾ ਤੇ ਜਿਹੜਾ ਇੱਕ ਇੰਸਟਾਗ੍ਰਾਮ ਇੱਕ ਹੋਰ ਕੁਈਨ ਗ੍ਰਿਫਤਾਰ ਹੁੰਦੀ ਆ। ਤਿੰਨ ਕਿਲੋ ਚਿੱਟਾ ਬਰਾਮਦ ਹੁੰਦਾ ਤੇ ਪਰ ਰਾਜਸਥਾਨ ਵੱਲੋਂ ਇਹ ਲਿਆ ਰਹੀ ਹੁੰਦੀ ਆ, ਗੁਜਰਾਤ ਵੱਲ ਜਾ ਰਹੀ ਹੈ ਤੇ ਪੰਜਾਬ ਪੁਲਿਸ ਉੱਥੇ ਗ੍ਰਿਫਤਾਰ ਕਰਦੀ ਹੈ ਇਹਨੂੰ। ਤੇ ਜਿਹਦੇ ਵਿੱਚ ਹੁਣ ਗੱਲ ਕਰੀਏ ਆਪਾਂ, ਇਹ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕਿ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਚੱਕੀ ਹੋਈ ਆ। ਜੇ ਗੱਲ ਕਰੀਏ ਨਸ਼ਾ ਤਸਕਰ ਇੱਕ ਮਹੀਨੇ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਗ੍ਰਿਫਤਾਰ ਹੁੰਦੇ ਆ। ਤੇ ਜੇ ਦੱਸੀਏ ਅੱਜ ਜਿਹੜੀ ਹੁਣ ਦੀ ਅਪਡੇਟ ਆ, ਇਹ ਅੱਧਾ ਕੁਇੰਟਲ ਵਾਂਗੂ, ਯਾਨੀ ਕਿ ਪੰਜਾਹ ਕਿੱਲੋ ਵਾਂਗੂ ਇਹ ਗ੍ਰਿਫਤਾਰ ਜਿਹੜਾ ਅੱਜ ਇਹਨਾਂ ਨੇ ਪੁਲਿਸ ਵਾਲਿਆਂ ਨੇ ਕੀਤੇ ਆ ਜਿੰਨੇ ਵੀ ਨਸ਼ਾ ਤਸਕਰ। ਪੰਜਾਹ ਕਿੱਲੋ ਚਿੱਟਾ ਵਿੱਚ ਕੁਝ ਤਿੰਨ ਕਿੱਲੋ ਅਫੀਮ, ਵਿੱਚ ਭੁੱਕੀ, ਤਾਂ ਵਿੱਚ ਚਿੱਟਾ ਮਿਲਾ ਕੇ ਕੁਝ ਅੱਧਾ ਕੁਇੰਟਲ ਬਣਦਾ। ਇਹ ਪੰਜਾਬ ਪੁਲਿਸ ਦਾ ਕਹਿਣਾ ਵੀ ਇੱਕ ਸੌ ਪੈਂਤੀ ਦਿਨਾਂ ਦੇ ਵਿੱਚ ਅਸੀਂ ਘੱਟੋ ਘੱਟ ਸੌ ਗ੍ਰਿਫਤਾਰ ਕੀਤੇ ਆ ਨਸ਼ਾ ਤਸਕਰ, ਜਿਹੜਾ ਇਹ ਪੰਜਾਬ ਪੁਲਿਸ ਵੱਲੋਂ ਕਹਿਣਾ। ਤੇ ਪਰ ਹੁਣ ਜੇ ਕਰੀਏ ਗੱਲ ਕਰੀਏ ਆਪਾਂ ਯੁੱਧ ਨਸ਼ਾ ਵਿਰੁੱਧ ਜਿਹੜਾ ਚੱਲ ਰਿਹਾ, ਇਹ ਬਹੁਤ ਚੰਗੀ ਗੱਲ ਇੱਕ ਜਿਹੜਾ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਚੱਕੀ ਆ। ਤੇ ਜਿਹੜੀ ਹੁਣ ਇਹ ਕੁੜੀ ਆ ਇੰਸਟਾਗ੍ਰਾਮ ਕੁਈਨ, ਜਿਹਦਾ ਨਾਮ ਤੁਹਾਨੂੰ ਦੱਸ ਹੀ ਦਿੱਤਾ ਗਿਆ ਭਾਵਿਕਾ ਚੌਧਰੀ, ਪੂਰਾ ਨਾਮ ਇਹਦਾ ਭਾਵਿਕਾ ਚੌਧਰੀ ਆ, ਇੰਸਟਾਗ੍ਰਾਮ ਤੇ ਜਾਣੀ ਜਾਂਦੀ ਆ, ਇੱਕ ਲੱਖ ਫੋਲੋਅਰਸ ਆ ਇਹਦੇ ਇੰਸਟਾਗ੍ਰਾਮ ਤੇ। ਤੇ ਪਰ ਹੁਣ ਗੱਲ ਇਹੀ ਆ ਵੀ ਸਾਡੇ ਪੰਜਾਬ ਦੇ ਵਿੱਚ ਮੁੰਡੇ ਕੁੜੀਆਂ ਜਿਹੜੇ ਇਹ ਨਸ਼ਾ ਵੇਚ ਰਹੇ ਆ, ਤੇ ਇਧਰੋਂ ਸਰਕਾਰ ਦਾ ਵੀ ਇੱਕ ਸ਼ਿਕੰਜਾ ਕੱਸਿਆ ਹੋਇਆ ਇੱਕ ਮਹੀਨੇ ਦੇ ਵਿੱਚ। ਨਾਲ ਨਾਲ ਪੁਲਿਸ ਅਫਸਰ ਤਾਂ ਫੜੇ ਹੀ ਜਾਂਦੇ ਆ, ਨਾਲ ਨਾਲ ਆਮ ਲੋਕ ਵੀ ਫੜੇ ਜਾਂਦੇ ਆ, ਆਮ ਲੋਕਾਂ ਨਾਲੋਂ ਜ਼ਿਆਦਾ ਪੁਲਿਸ ਵਾਲੇ ਵੀ ਫੜੇ ਜਾਂਦੇ। ਤੇ ਪਰ ਜਿਹੜਾ ਇੱਕ ਮਾਮਲਾ ਹੋਰ ਸਾਹਮਣੇ ਆ ਗਿਆ, ਉਹ ਖਬਰ ਵੀ ਤੁਹਾਨੂੰ ਸਾਂਝੀ ਕਰ ਦਈਏ, ਜਿਹੜਾ ਕਰਨਲ ਮਾਮਲਾ। ਕਰਨਲ ਮਾਮਲੇ ਦੇ ਵਿੱਚ ਕੀ ਹੁੰਦਾ, ਜਿਸ ਦਿਨ ਕਰਨਲ ਦੀ ਕੁੱਟਮਾਰ ਹੁੰਦੀ ਆ, ਕਰਨਲ ਦੀ ਕੁੱਟਮਾਰ ਹੁੰਦੀ, ਉਹਨਾਂ ਦੇ ਬੇਟਾ ਜਿਹੜਾ ਅੰਗਦ, ਉਹਦੀ ਵੀ ਕੁੱਟਮਾਰ ਹੁੰਦੀ ਆ ਪਟਿਆਲਾ ਹਸਪੀਟਲ ਦੇ ਸਾਹਮਣੇ ਢਾਬਾ ਜਿਹੜਾ, ਉਹ ਵੀਡੀਓ ਕੈਦ ਹੋ ਜਾਂਦੀ ਹੈ ਕੈਮਰੇ ਦੇ ਵਿੱਚ ਤੇ ਫਿਰ ਇਹ ਵੀਡੀਓ ਕੋਰਟ ਦੇ ਵਿੱਚ ਰੱਖੀਆਂ ਜਾਂਦੀਆਂ। ਜਿਹੜਾ ਕਰਨਲ ਦੀ ਪਤਨੀ, ਉਹਨਾਂ ਵੱਲੋਂ ਕਿਹਾ ਜਾਂਦਾ ਵੀ ਸਾਨੂੰ ਇਨਸਾਫ ਚਾਹੀਦਾ। ਪਰ ਹੁੰਦਾ ਕੀ ਆ, ਜਿਹੜੇ ਇਹ ਚਾਰ ਪੁਲਿਸ ਅਫਸਰ, ਚਾਰ ਹੀ ਇੰਸਪੈਕਟਰ ਆ ਤੇ ਚਾਰ ਹੀ ਭਗੌੜੇ ਆ, ਤੇ ਵਿੱਚ ਜਿਹੜੇ ਪੰਜ ਹੋਰ ਆ ਗਏ, ਪੰਜ ਪੁਲਿਸ ਵਾਲੇ ਹੋਰ ਆ, ਇਹਨਾਂ ਚੋਂ ਫੜਿਆ ਕੋਈ ਵੀ ਨਹੀਂ ਗਿਆ, ਸਾਰੇ ਹੀ ਭਗੌੜੇ ਆ। ਤੇ ਹੁਣ ਗੱਲ ਇੱਥੇ ਸਵਾਲ ਇਹ ਉੱਠਦੇ ਆ, ਕੋਰਟ ਦਾ ਕਹਿਣਾ ਇਹ ਆ, ਜਿਹੜਾ ਚੰਡੀਗੜ੍ਹ ਡੀਜੀਪੀ ਆ ਉਹਨੂੰ ਕੋਰਟ ਵੱਲੋਂ ਇੱਕ ਬੁਲਾ ਕੇ ਕਿਹਾ ਗਿਆ ਵੀ ਤੁਸੀਂ ਪਹਿਲਾਂ ਤਾਂ ਇਹ ਦੱਸੋ ਵੀ ਇਹ ਚਾਰੇ ਪੁਲਿਸ ਅਫਸਰ ਜਿਹੜੇ ਕਰਨਲ ਮਾਮਲੇ ਵਿੱਚ ਆ, ਇਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਾਂਦਾ, ਕਿੱਥੇ ਭਗੌੜੇ ਹੋਏ ਆ, ਇਹ ਤੁਹਾਨੂੰ ਜਾਂ ਪਤਾ ਨਹੀਂ ਜਾਂ ਤੁਸੀਂ ਜਾਣਬੁੱਝ ਕੇ ਗ੍ਰਿਫਤਾਰ ਨਹੀਂ ਕਰ ਰਹੇ। ਇਹ ਪੰਜਾਬ ਪੁਲਿਸ ਤੇ ਸਵਾਲ ਉੱਠਿਆ। ਜੇ ਕਰਨਲ ਮਾਮਲੇ ਦੀ ਗੱਲ ਕਰੀਏ, ਅੱਜ ਸਾਢੇ ਤਿੰਨ ਮਹੀਨੇ ਹੋ ਚੱਲੇ, ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਜੇ ਗੱਲ ਕਰੀਏ ਕਰਨਲ ਅਫਸਰ ਇੱਕ ਪੰਜਾਬ ਪੁਲਿਸ ਨਾਲੋਂ ਵੱਡਾ ਅਹੁਦਾ ਹੁੰਦਾ ਤੇ ਪਰ ਲੇਕਿਨ ਜਿਹੜੀ ਪੰਜਾਬ ਪੁਲਿਸ ਦੀ ਉੱਥੇ ਗੁੰਡਾਗਰਦੀ ਦਿਖਾਈ ਜਾਂਦੀ ਆ, ਉਹ ਸਾਰਿਆਂ ਨੂੰ ਪਤਾ। ਸੀਸੀਟੀਵੀ ਕੈਮਰੇ ਦੇ ਵਿੱਚ ਵੀਡੀਓ ਕੈਦ ਹੋਈਆਂ, ਕੋਰਟ ਦੇ ਵਿੱਚ ਰੱਖੀਆਂ ਜਾਂਦੀਆਂ, ਫਿਰ ਇਹ ਮਾਮਲਾ ਭਗਵੰਤ ਮਾਨ ਤੱਕ ਪਹੁੰਚ ਜਾਂਦਾ। ਭਗਵੰਤ ਮਾਨ ਇਹਨਾਂ ਨੂੰ ਸਮਾਂ ਦੇ ਕੇ ਬਾਰਾਂ ਵਜੇ ਦਾ, ਪਰ ਉਹ ਵੀ ਆਪਣੇ ਜਿਵੇਂ ਗੱਲ ਕਰੀਏ ਵਾਅਦੇ ਵੱਡੇ ਵੱਡੇ ਕਰਦਾ ਲੋਕਾਂ ਨਾਲ ਵੀ ਮੈਂ ਇਹ ਕਰੂੰਗਾ ਜੀ, ਉਹ ਕਰੂੰਗਾ, ਪਰ ਇੱਥੇ ਉਹ ਭਗਵੰਤ ਮਾਨ ਵੀ ਇਹਨਾਂ ਨੂੰ ਇੱਕ ਟਾਈਮ ਦੇ ਕੇ ਬਾਰਾਂ ਵਜੇ ਦਾ, ਪਰ ਉੱਥੇ ਨਹੀਂ ਆਇਆ।
ਭਗਵੰਤ ਮਾਨ ਵੀ ਇੱਕ ਚਲਾਕੀ ਖੇਡ ਗਿਆ, ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਇੱਕ ਵਾਰ ਜ਼ਰੂਰ ਕਹਿ ਕੇ ਗਿਆ ਵੀ ਬਾਰਾਂ ਵਜੇ ਦਾ ਸਮਾਂ ਰੱਖ ਲਿਆ ਵੀ ਤੁਸੀਂ ਬਾਰਾਂ ਵਜੇ ਆਓ ਜੀ ਤੇ ਤੁਹਾਡੀ ਸੁਣਵਾਈ ਹੋਊਗੀ, ਮੈਂ ਤੁਹਾਡੇ ਨਾਲ ਖੜ੍ਹਾ, ਤੁਸੀਂ ਵੀ ਸਾਡੇ ਇੱਕ ਦੇਸ਼ ਦੀ ਧੀ ਹੋ, ਇੱਕ ਕਰਨਲ ਦੀ ਪਤਨੀ ਹੋ, ਸਿਰ ਤੇ ਹੱਥ ਰੱਖ ਕੇ ਕਿਹਾ ਸੀ ਭਗਵੰਤ ਮਾਨ ਨੇ। ਤੇ ਪਰ ਉੱਥੋਂ ਭਗਵੰਤ ਮਾਨ ਇੱਕ ਚਲਾਕੀ ਖੇਡ ਜਾਂਦੇ ਨੇ ਇਹਨਾਂ ਨਾਲ, ਕਰਨਲ ਦੀ ਪਤਨੀ ਹੈ ਜੋ ਇਹਨਾਂ ਨਾਲ, ਤੇ ਜਿਹੜਾ ਨਾਲ ਉਹਨਾਂ ਦਾ ਇੱਕ ਰਿਸ਼ਤੇਦਾਰ ਆ ਜੋ ਗੁਰਤੇਜ ਸਿੰਘ ਢਿੱਲੋਂ ਹਨਾ। ਤੇ ਪਰ ਹੁਣ ਗੱਲ ਇਹ ਆ, ਵੱਡੀ ਗੱਲ ਇਹ ਹੁੰਦੀ ਆ, ਜਦੋਂ ਕਰਨਲ ਅਫਸਰ ਨੂੰ ਪੰਜਾਬ ਪੁਲਿਸ ਕੁੱਟ ਸਕਦੀ ਹੈ ਤਾਂ ਆਮ ਲੋਕ ਕੁਛ ਵੀ ਨਹੀਂ। ਤਾਂ ਇੱਥੇ ਸਵਾਲ ਹੁਣ ਇਹ ਉੱਠਦੇ ਆ ਵੀ ਸਾਢੇ ਤਿੰਨ ਮਹੀਨੇ ਹੋ ਚੱਲੇ ਤਾਂ ਇਹ ਇਨਕੁਆਇਰੀ ਕਿਉਂ ਨਹੀਂ ਹੋਈ? ਜੇ ਗੱਲ ਕਰੀਏ ਇਕੱਲੇ ਇਕੱਲੇ ਕੋਰਟ ਦੇ ਵਿੱਚ ਦਰਵਾਜ਼ਾ ਖੜਕਾਇਆ ਗਿਆ, ਜਿਹੜਾ ਕਿ ਉਹਨਾਂ ਦੀ ਪਤਨੀ ਬੰਨੀਓ, ਇਸ ਪਰਿਵਾਰ ਬੰਨੀਓ, ਕਰਨਲ ਦੇ ਪਰਿਵਾਰ ਬੰਨੀਓ, ਤੇ ਪਰ ਇਨਸਾਫ ਨਹੀਂ ਮਿਲਿਆ ਹਜੇ ਤੱਕ। ਤੇ ਜੇ ਗੱਲ ਕਰੀਏ ਕਰਨਲ ਬਾਠ ਦੀ, ਇੱਕ ਵਾਰ ਵੀ ਇੰਨਾ ਨਰਮ ਬੰਦਾ ਉਹ, ਜੇ ਪੰਜਾਬੀ 'ਚ ਹੀ ਕਹਿ ਦਈਏ ਆਪਾਂ ਵੀ ਇੰਨਾ ਨਰਮ ਬੰਦਾ ਇੱਕ ਵਾਰ ਮੀਡੀਆ ਦੇ ਵਿੱਚ ਆ ਕੇ ਨਹੀਂ ਕਿਹਾ ਵੀ ਮੇਰੇ ਤੇ ਜਿਹੜੀ ਇਹਨਾਂ ਨੇ ਕੁੱਟਮਾਰ ਕੀਤੀ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਹਾਲਾਂਕਿ ਉਹਨਾਂ ਦਾ ਪਰਿਵਾਰ ਆ ਜੋ ਉਹਨਾਂ ਦੇ ਘਰ ਦੇ ਮੈਂਬਰ ਆ, ਜੋ ਉਹਨਾਂ ਦੀ ਪਤਨੀ, ਉਹਨਾਂ ਵੱਲੋਂ ਜ਼ਰੂਰ, ਕਿਉਂਕਿ ਇੱਕ ਜੇ ਗੱਲ ਕਰੀਏ ਹੁਣ ਅਫਸਰ ਹੋਣ ਦੇ ਨਾਤੇ ਉਹਦੀ ਕੁੱਟਮਾਰ ਹੁੰਦੀ ਆ, ਪਰ ਦੁੱਖ ਉਸ ਪਰਿਵਾਰ ਨੂੰ ਹੈਗਾ ਗਾ ਵੀ ਸਾਨੂੰ ਇਨਸਾਫ ਕਿਉਂ ਨਹੀਂ ਦਿੰਦੇ। ਤਾਂ ਪਰ ਨਾਲ ਹੀ ਲੱਗਦੇ ਉਹਨਾਂ ਨੇ ਕੱਲ੍ਹ ਦੀ ਵੀਡੀਓ ਇੱਕ ਹੋਰ ਜਾਰੀ ਹੁੰਦੀ ਆ ਕਰਨਲ ਦੀ ਪਤਨੀ ਵੱਲੋਂ, ਜਿਹੜੇ ਕੱਲ੍ਹ ਦੇ ਖੁਲਾਸੇ ਹੋਏ ਆ, ਇਹਦੇ ਵਿੱਚ ਕਿਹਾ ਜਾਂਦਾ ਵੀ ਜਿਹੜੇ ਇਹ ਪੰਜਾਬ ਪੁਲਿਸ ਵਾਲੇ ਆ ਤਾਂ ਇਹ ਸਾਨੂੰ ਕਦੇ ਦਸ ਕਰੋੜ ਦੀ ਲਾਲਚ ਦਿੱਤਾ ਜਾਂਦਾ, ਤੁਹਾਨੂੰ ਦਸ ਕਰੋੜ ਦੇ ਦਿੰਦੇ ਆ, ਇਹ ਜਿਹੜਾ ਕੇਸ ਆ ਇੱਥੇ ਰੋਕ ਦਿੱਤਾ ਜਾਵੇ। ਤਾਂ ਕਦੇ ਪੰਜ ਕਰੋੜ ਦਾ ਲਾਲਚ ਦਿੱਤਾ ਜਾਂਦਾ, ਤੇ ਪਰ ਸਾਨੂੰ ਇਹ ਪੈਸੇ ਨਹੀਂ ਚਾਹੀਦੇ, ਅਸੀਂ ਆਪਣੀ ਕਾਰਵਾਈ ਕਰਨਾ ਚਾਹੁੰਦੇ ਆ। ਤੇ ਪਰ ਜਿਹੜਾ ਪਰ ਅੱਜ ਦੇ ਮਾਮਲੇ ਆ ਜਿਹੜੇ ਕਰਨਲ ਨੂੰ ਲੈ ਕੇ, ਜਿਹੜਾ ਇਸ ਪਰਿਵਾਰ ਵੱਲੋਂ ਕਿਹਾ ਜਾਂਦਾ ਵੀ ਸਾਨੂੰ ਇਨਸਾਫ ਚਾਹੀਦਾ, ਤੇ ਜਿਹੜਾ ਬਈ ਹਾਈ ਕੋਰਟ ਦੇ ਵਿੱਚ ਫਿਰ ਤੋਂ ਇਹਨਾਂ ਨੇ ਇੱਕ ਪਟੀਸ਼ਨ ਪਾਈ ਜਾਂਦੀ ਆ, ਤਾਂ ਹੁਣ ਬਈ ਹਾਈ ਕੋਰਟ ਨੇ ਇਹਨਾਂ ਨੂੰ ਸਿੱਧਾ ਪੰਜਾਬ ਪੁਲਿਸ ਨੂੰ ਸਿੱਧੀ ਇੱਕ ਝਾੜ ਪਾ ਦਿੱਤੀ ਗਈ ਆ। ਤੇ ਜਿਹੜਾ ਡੀਜੀਪੀ ਚੰਡੀਗੜ੍ਹ, ਹਾਲਾਂਕਿ ਪਹਿਲਾ ਵਾਲਾ ਡੀਜੀਪੀ ਉਹ ਬਦਲ ਦਿੱਤਾ ਗਿਆ, ਹੋਰ ਆ ਗਿਆ ਨਵਾਂ, ਤੇ ਪਰ ਉਹਨਾਂ ਨੂੰ ਬੁਲਾ ਕੇ ਕਿਹਾ ਗਿਆ ਵੀ ਇਸ ਕੇਸ ਦੇ ਵਿੱਚ ਇਨਕੁਆਇਰੀ ਕਿਉਂ ਨਹੀਂ ਹੋ ਰਹੀ? ਇਸ ਕੇਸ ਦੀ ਜਦੋਂ ਜਾਣਕਾਰੀ ਤੁਹਾਡੇ ਕੋਲ ਸਾਰੀ ਆ ਗਈ ਸੀ ਵੀ ਕਰਨਲ ਦੀ ਕੁੱਟਮਾਰ ਹੋਈ ਆ, ਪੰਜਾਬ ਪੁਲਿਸ ਵਾਲੇ ਉਹ 'ਚ ਭਗੌੜੇ ਆ, ਤੇ ਇਹ ਗ੍ਰਿਫਤਾਰ ਕਿਉਂ ਨਹੀਂ ਹੋ ਰਹੇ? ਇਹ ਪੰਜਾਬ ਪੁਲਿਸ ਨੂੰ ਤੇ ਡੀਜੀਪੀ ਨੂੰ ਝਾੜ ਪਈ ਆ, ਤੇ ਜਿਹਦੇ ਵਿੱਚ ਹੁਣ ਵੀ ਅੱਗੇ ਦੇ ਮਾਮਲੇ ਕੀ ਰਹਿਣਗੇ ਉਹ ਖਬਰ ਵੀ ਸਾਂਝੀ ਕਰਾਂਗੇ। ਪਰ ਕਰਨਲ ਨੂੰ ਲੈ ਕੇ ਜਿਹੜੇ ਹੁਣ ਤੱਕ ਦੇ ਮਾਮਲੇ ਆ ਤੇ ਇਹ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬਣਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।